ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਈ ਵਾਰ ਨਾ ਮੈਨੂੰ ਐਵੇਂ ਲੱਗਦਾ ਹੁੰਦਾ ਕਿ ਮੈਂ ਨਾ ਦੁਨੀਆ ਤੇ ਆਈ ਤਾਂ ਘੱਗਰੇ ਬਣਾਈ ਜਾਊਂ, ਸੇਲ ਕਰੀ ਜਾਊਂ, ਟ੍ਰੇਨਿੰਗ ਦੇਈ ਜਾਊਂ ਭੈਣਾਂ ਨੂੰ। ਤੇ ਆਪਾਂ ਅੱਜ ਤੁਹਾਨੂੰ ਦਿਖਾ ਹੀ ਦਈਏ ਕਿ ਇਹ ਆਪਾਂ ਨਵੇਂ ਘੱਗਰੇ ਤਿਆਰ ਕੀਤੇ ਸੀ। ਬਲੈਕ ਕਲਰ ਦਾ ਘੱਗਰਾ, ਪੂਰੇ ਪੰਦਰਾਂ ਮੀਟਰ ਦਾ ਆਪਾਂ ਘੱਗਰਾ ਰੈਡੀ ਕਰਦੇ ਹਾਂ ਤੇ ਨਾਲ ਆਪਾਂ ਡਬਲ ਲੈਸ ਲਾਉਣੇ ਆ ਕਿਰਨਾਂ ਵਾਲੀ। ਤੇ ਆਪਣੇ ਕੋਲੇ ਕਲਰ ਤਕਰੀਬਨ ਸਾਰੇ ਮਿਲ ਜਾਣਗੇ, ਜਿਵੇਂ ਕਿ off white, off white colour ਬਹੁਤ ਘੱਟ ਮਿਲਦਾ, ਵਾਈਟ ਆਫ ਵਾਈਟ ਹੈ ਨਾ। ਤੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕਲਰ ਮਿਲ ਜਾਣਗੇ ਤੇ ਤਕਰੀਬਨ ਪੰਦਰਾਂ ਮੀਟਰ ਤੋਂ ਘੱਟ ਕੋਈ ਘੱਗਰਾ ਨਹੀਂ ਮੈਂ ਬਣਾਉਂਦੀ। ਜਮਾਂ ਲਾਈਟ weight ਆ ਤੇ ਹੈ ਪੂਰਾ ਹੈਵੀ। ਕਲਰ ਤਕਰੀਬਨ ਸਾਰੇ। ਆ ਬਣਾਇਆ ਸੀ ਆਪਾਂ ਪੀਚ ਕਲਰ ਦਾ। ਵਧੇਰੇ ਜਾਣਕਾਰੀ ਵਾਸਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਰੈਂਟ ਤੇ ਵੀ ਤਿਆਰ ਕਰਵਾ ਸਕਦੇ ਹੋ, ਆਰਡਰ ਤੇ ਆਪਣਾ ਵੀ ਤਿਆਰ ਕਰਵਾ ਸਕਦੇ ਹੋ। ਜੇ ਕਿਸੇ ਨੇ ਅਨਟੱਚ ਪਾਉਣਾ ਹੋਵੇ ਰੈਂਟ ਤੇ, ਉਹ ਵੀ ਆਪਾਂ ਤਿਆਰ ਕਰਕੇ ਦੇ ਦਿੰਦੇ ਹਾਂ। ਤੇ ਨਾਲ ਇਹ ਵੀ ਹੱਥ ਦੀਆਂ ਹੀ ਤਿਆਰ ਕੀਤੀਆਂ ਹੋਈਆਂ ਨੇ। ਤੁਸੀਂ ਵੀ ਕਰ ਸਕਦੇ ਹੋ, ਕਰਵਾ ਸਕਦੇ ਹੋ ਆਰਡਰ ਤੇ। ਤੇ ਕਲਰ ਆਪਣੇ ਕੋਲ ਤਕਰੀਬਨ ਸਾਰੇ ਮਿਲ ਜਾਣਗੇ। ਤਾਂ ਹੀ ਤਾਂ ਕਲਚਰ ਪਹਿਰਾਵੇ ਵਾਲੇ ਕਹਿੰਦੇ ਆ ਨਾ।